ਹਾਂ ਵੀਰੇ, ਕੀ ਨਾਂ ਤੁਹਾਡਾ?
ਅੰਮ੍ਰਿਤਪਾਲ ਜੀ।
ਕੀ ਗੱਲ ਹੋਈ ਵੀਰੇ?
ਵੀਰ ਜੀ, ਅਸਮਾਨੀ ਬੱਤੀ ਪਈ ਇਹਨਾਂ ਨੂੰ।
ਹੂੰ।
ਹਾਂਜੀ, ਟਾਹਲੀਆਂ ਥੱਲੇ ਬੰਨੇ ਸੀ ਤੇ ਦੋਵੇਂ ਗਾਂ ਤੇ ਮੱਝ ਦੋਵੇਂ ਮਰ ਗਏ।
ਜੀ।
ਹਾਂਜੀ, ਤੇ ਜੋ ਵੀ ਸਰਕਾਰ ਨੂੰ ਮੁਆਵਜ਼ਾ ਉਹ ਸਾਨੂੰ ਦਿੱਤਾ ਜਾਵੇ।
ਹੂੰ।
ਜੋ ਵੀ ਆ, ਸਾਡਾ ਗੁਜ਼ਾਰਾ ਦੁੱਧ ਦੇ ਸਿਰ ਤੇ ਚੱਲਦਾ, ਚਲੋ ਖੇਤੀਬਾੜੀ ਤੇ ਸਾਡੀ ਉਨੀ ਕੀ ਆ ਜਿੰਨੀ ਵੀ ਆ, ਬਾਕੀ ਚਲੋ ਜੋ ਸਰਕਾਰ ਮੁਆਵਜ਼ਾ ਦਊ ਚਲੋ ਕਬੂਲ ਆ।
ਹੂੰ।
ਹਾਂਜੀ।
ਤੇ ਵੀਰੇ, ਕਿੰਨੇ ਦੀ ਲਿਆਇਆ ਮੱਝ?
ਇਹ ਅਠਾਸੀ ਹਜ਼ਾਰ ਦੀ ਲਿਆਏ ਜੀ।
ਪਹਿਲਾਂ ਵੀ ਅਦਲੀ ਬਦਲੀ ਕਰਦਾ ਰਹਿਣਾ ਵਪਾਰ ਦੇ ਤੌਰ ਤੇ?
ਨਹੀਂ ਨਹੀਂ ਜੀ, ਇਹੋ ਲਿਆਂਦੀ ਆ।
ਪੱਕੀ ਘਰ ਵਾਸਤੇ ਰੱਖੀ?
ਹਾਂਜੀ, ਘਰ ਵਾਸਤੇ ਜੀ।
ਕਿੰਨੇ ਚਿਰ ਹੋ ਗਿਆ ਸੂਈ ਨੂੰ?
ਇਹਨੂੰ ਮਹੀਨਾ ਹੋ ਗਿਆ।
ਮਹੀਨਾ ਹੋ ਗਿਆ।
ਹਾਂਜੀ।
ਮਗਰ ਕੱਟੀ ਰਹਿ ਗਈ?
ਹਾਂਜੀ, ਕੱਟੀ ਆ ਜੀ ਉਹ।
ਕਿੰਨਾ ਕੁ ਦੁੱਧ ਦਿੰਦੀ ਸੀ?
ਦੁੱਧ ਹੈਗਾ ਜੀ ਦਸ ਗਿਆਰਾਂ ਕਿਲੋ ਇਹ।
ਦੁੱਧ ਨਾਲ ਗੁਜ਼ਾਰਾ ਗੁਜ਼ਾਰਾ ਹੋ ਜਾਂਦਾ ਘਰ ਦਾ?
ਹਾਂਜੀ ਹਾਂਜੀ, ਵਧੀਆ।
ਤੇ ਹੁਣ ਕੀ ਮੰਗ ਕਰਦੇ ਹੋ?
ਮੰਗ ਇਹੀ ਹੈ ਜੀ, ਜੋ ਸਰਕਾਰ ਮੁਆਵਜ਼ਾ ਦਊ ਉਹ ਕਬੂਲ ਹੈ ਜੀ।
ਚਲੋ ਠੀਕ ਹੈ। ਮਾਤਾ ਜੀ, ਕੀ ਨਾਂ ਤੁਹਾਡਾ?
ਚਰਨਜੀਤ।
ਪਿੰਡ ਕਿਹੜਾ?
ਸੁਰ ਸਿੰਘ।
ਕੀ ਗੱਲ ਹੋਈ ਆ ਜਿਹੜੇ ਡੰਗਰ ਮਰੇ ਪਏ?
ਆ ਵੀਰ, ਬੱਤੀ ਪਈ ਆ।
ਹੂੰ।
ਹਾਂ, ਟਾਹਲੀਆਂ ਥੱਲੇ ਬੱਧੇ ਸੀ ਡੰਗਰ ਤੇ ਬੱਤੀ ਉੱਤੋਂ ਪਈ ਆ।
ਹੂੰ।
ਤੇ ਗਾਂ ਤੇ ਮੱਝ ਦੋਵੇਂ ਮੁੱਕ ਗਈਆਂ।
ਹੂੰ।
ਅਠਾਸੀ ਹਜ਼ਾਰ ਦੀ ਅਸੀਂ ਮੱਝ ਲਈ ਆ।
ਕਿੰਨਾ ਚਿਰ ਹੋ ਗਿਆ ਲਈ ਨੂੰ?
ਐ ਥੋੜਾ ਚਿਰ ਹੀ ਹੋਇਆ ਅਜੇ ਲਈ ਨੂੰ।
ਹੂੰ। ਤੇ ਮੱਝ ਸੂਈ ਨੂੰ ਕਿੰਨੇ ਦਿਨ ਹੋਏ?
ਸੂਈ ਨੂੰ ਹੋ ਗਿਆ ਹੋਣਾ ਮਹੀਨਾ ਕੁ।
ਹੂੰ।
ਹਾਂ।
ਵਾਹਵਾ ਦੁੱਧ ਤਾਂ ਦਿੰਦੇ ਸੀ ਚੰਗਾ?
ਹਾਂ, ਦੁੱਧ ਬੜਾ ਦਿੰਦੀ ਸੀਗੀ।
ਹੂੰ।
ਹਾਂ।
ਤੇ ਗਾਂ ਕਿੰਨੇ ਚਿਰ ਤੱਕ ਸੂੰਦੀ?
ਗਾਂ
ਪੰਦਰਾਂ ਕੁ ਦਿਨਾਂ ਤੱਕ।
ਆਹ ਪੰਦਰਾਂ ਕੁ ਦਿਨਾਂ ਤੱਕ।
ਹੂੰ।
ਹਾਂ।
ਹੁਣ ਕੀ ਮੰਗ ਕਰਦੇ ਹੋ ਜੀ?
ਸਾਡੀ ਇਹੋ ਹੀ ਬੇਨਤੀ ਸਰਕਾਰ ਗਾੜੀ ਵੀ ਸਾਨੂੰ ਕੋਈ ਨਾ ਕੋਈ ਮੁਆਵਜ਼ਾ ਦਿੱਤਾ ਜਾਵੇ।
ਹੂੰ।
ਹਾਂਜੀ।
ਚਲੋ।